ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਟੌਪਿਕ ਅਖਬਾਰਾਂ ਦੇ ਲਾਭ ਤੇ ਹਾਨੀਆਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਵੀਡੀਓ ਨੂੰ ਤੁਸੀਂ like, share ਤੇ ਚੈਨਲ ਨੂੰ subscribe ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅਖਬਾਰਾਂ ਸਾਡੇ ਜੀਵਨ ਦੀ ਖੁਰਾਕ ਬਣ ਚੁੱਕੀਆਂ ਹਨ। ਜੇ ਸਾਨੂੰ ਜਾਗਦਿਆਂ ਸਾਰ ਅਖਬਾਰ ਨਾ ਮਿਲੇ ਤਾਂ ਅਸੀਂ ਇੰਜ ਮਹਿਸੂਸ ਕਰਦੇ ਹਾਂ ਜਿਵੇਂ ਕੋਈ ਘਾਟ ਰਹਿ ਗਈ ਹੋਵੇ। ਵਾਸਤਵ ਵਿੱਚ ਸਾਨੂੰ ਅਖਬਾਰ ਪੜ੍ਹਨ ਦਾ ਇੱਕ ਅਮਲ ਜਿਹਾ ਲੱਗ ਗਿਆ ਹੈ। ਅਖਬਾਰਾਂ ਵਾਕਫੀਅਤ ਦਾ ਭੰਡਾਰ ਹਨ। ਇਹਨਾਂ ਵਿੱਚ ਦੁਨੀਆ ਦੇ ਚੱਪੇ-ਚੱਪੇ 'ਤੇ ਵਾਪਰੀਆਂ ਘਟਨਾਵਾਂ ਦੀ ਜਾਣਕਾਰੀ ਮਿਲਦੀ ਹੈ। ਇਹ ਦੇਸ਼ਾਂ ਦੇਸ਼ਾਂਤਰਾਂ ਦੀ ਸਮਾਜਿਕ, ਆਰਥਿਕ, ਰਾਜਨੀਤਿਕ, ਸੱਭਿਆਚਾਰਕ, ਵਿੱਦਿਅਕ ਤੇ ਸਾਹਿਤਿਕ ਸਥਿਤੀ 'ਤੇ ਚਾਨਣ ਪਾਉਂਦੀਆਂ ਰਹਿੰਦੀਆਂ ਹਨ। ਇਹ ਸਾਨੂੰ ਮੌਸਮ ਦਾ ਹਾਲ ਦੱਸਦੀਆਂ ਹਨ। ਇਹ ਵਿਦਵਾਨਾਂ ਦੇ ਭਾਸ਼ਣਾਂ ਤੇ ਉਹਨਾਂ ਦੇ ਅਮੁੱਲੇ ਵਿਚਾਰਾਂ ਦੀ ਜਾਣਕਾਰੀ ਕਰਾਉਂਦੀਆਂ ਹਨ। ਅਖਬਾਰਾਂ ਸਾਡੀ ਦ੍ਰਿਸ਼ਟੀ ਨੂੰ ਵਿਸ਼ਾਲ ਕਰਦੀਆਂ ਹਨ। ਦੁਨੀਆ ਦੇ ਕਿਸੇ ਭਾਗ ਵਿੱਚ ਵਾਪਰੀ ਦੁੱਖ ਭਰੀ ਘਟਨਾ ਸਾਡਾ ਧਿਆਨ ਖਿੱਚਦੀ ਹੈ। ਅਸੀਂ ਆਪਣੇ ਵਿੱਤ ਅਨੁਸਾਰ ਉਹਨਾਂ ਦੁਖੀਆਂ ਦੀ ਮਦਦ ਕਰ ਸਕਦੇ ਹਾਂ। ਇਹ ਦਿਲ ਪਰਚਾਵੇ ਦਾ ਸੋਹਣਾ ਸਾਧਨ ਹੈ। ਜਦੋਂ ਵੀ ਅਸੀਂ ਕੰਮਾਂ ਕਾਰਾਂ ਤੋਂ ਵਿਹਲੇ ਹੁੰਦੇ ਹਾਂ, ਅਸੀਂ ਅਖਬਾਰ ਪੜ੍ਹ ਕੇ ਆਪਣੇ ਸਮੇਂ ਨੂੰ ਲਾਹੇਵੰਦ ਢੰਗ ਨਾਲ ਬਿਤਾਉਂਦੇ ਹਾਂ। ਜੇ ਕੋਈ ਖੇਡਾਂ ਵਿੱਚ ਦਿਲਚਸਪੀ ਰੱਖਦਾ ਹੈ ਤਾਂ ਉਹ ਖੇਡਾਂ ਵਾਲੇ ਪੰਨੇ ਨੂੰ ਧਿਆਨ ਨਾਲ ਪੜ੍ਹਦਾ ਹੈ। ਜੇ ਕੋਈ ਬੇਰੁਜ਼ਗਾਰ ਹੈ ਤਾਂ ਉਹ ਲੋੜ ਖਾਨੇ ਨੂੰ ਪੜ੍ਹ ਕੇ ਆਪਣੇ ਮਤਲਬ ਦੀ ਨੌਕਰੀ ਲਈ ਅਰਜ਼ੀ ਭੇਜਦਾ ਹੈ। ਜੇ ਕੋਈ ਸਿਨੇਮੇ ਦਾ ਸ਼ੌਕੀਨ ਹੈ ਤਾਂ ਉਹ ਫਿਲਮਾਂ ਨਾਲ ਸੰਬੰਧਿਤ ਖ਼ਬਰਾਂ ਪੜ੍ਹਦਾ ਹੈ। ਜੇ ਕੋਈ ਵਪਾਰੀ ਹੈ ਤਾਂ ਉਹ ਮੰਡੀਆਂ ਦੇ ਭਾਵਾਂ ਨੂੰ ਡੂੰਘੀ ਨਜ਼ਰ ਮਾਰਦਾ ਹੈ। ਜੇ ਕੋਈ ਅਣਵਿਆਹਿਆ ਹੈ ਤਾਂ ਉਹ ਰਿਸ਼ਤਿਆਂ ਨਾਲ ਸੰਬੰਧਿਤ ਖ਼ਬਰਾਂ ਪੜ੍ਹਦਾ ਹੈ। ਗੱਲ ਕੀ, ਅਖਬਾਰਾਂ ਵਿੱਚ ਹਰੇਕ ਨਾਲ ਸੰਬੰਧਿਤ ਖ਼ਬਰਾਂ ਮਿਲ ਜਾਂਦੀਆਂ ਹਨ। ਅਖਬਾਰਾਂ ਸਮਾਜ ਨੂੰ ਸੁਧਾਰਨ ਦਾ ਇੱਕ ਵਧੀਆ ਵਸੀਲਾ ਹਨ। ਇਹਨਾਂ ਦੇ ਐਡੀਟਰ ਜੇ ਚਾਹੁਣ ਤਾਂ ਸਮਾਜਿਕ ਕੁਰੀਤੀਆਂ, ਅਨਪੜ੍ਹਤਾ, ਨਸ਼ਿਆਂ ਦਾ ਸੇਵਨ, ਊਚ ਨੀਚ ਦਾ ਫਰਕ, ਰਿਸ਼ਵਤਖੋਰੀ, ਚੋਰ ਬਜ਼ਾਰੀ ਆਦਿ ਦੀਆਂ ਜੜ੍ਹਾਂ ਪੁੱਟ ਸਕਦੇ ਹਨ। ਅਖਬਾਰਾਂ ਸਰਕਾਰ ਅਤੇ ਜਨਤਾ ਨੂੰ ਆਪਸ ਵਿੱਚ ਜੋੜਦੀਆਂ ਹਨ। ਸਰਕਾਰ ਆਪਣੇ ਐਲਾਨ, ਪ੍ਰੋਗਰਾਮ ਤੇ ਪਾਲਿਸੀ ਇਹਨਾਂ ਰਾਹੀਂ ਜਨਤਾ ਤੱਕ ਪਹੁੰਚਾਉਂਦੀ ਹੈ।
ਪਰ ਅਖਬਾਰਾਂ ਦੀਆਂ ਕੁਝ ਹਾਨੀਆਂ ਵੀ ਹਨ। ਅਖਬਾਰਾਂ ਕਿਸੇ ਸਰਮਾਏਦਾਰ ਜਾਂ ਸਿਆਸੀ ਪਾਰਟੀ ਦੀ ਮਲਕੀਅਤ ਹੁੰਦੀਆਂ ਹਨ। ਇਸ ਲਈ ਇਹ ਕਿਸੇ ਰਾਜਸੀ ਮਾਮਲੇ 'ਤੇ ਨਿਰਪੱਖ ਹੋ ਕੇ ਆਪਣੀ ਰਾਏ ਨਹੀਂ ਦੇ ਸਕਦੀਆਂ। ਕਈ ਵਾਰ ਅਖਬਾਰਾਂ ਵਿੱਚ ਝੂਠੇ, ਗਲਤ ਤੇ ਭੜਕਾਊ ਇਸ਼ਤਿਹਾਰ ਛਾਪੇ ਜਾਂਦੇ ਹਨ। ਪਰ ਕੁਝ ਕੁ ਸੁਝਾਵਾਂ 'ਤੇ ਅਮਲ ਕਰਕੇ ਇਹਨਾਂ ਔਗੁਣਾਂ ਨੂੰ ਦੂਰ ਕੀਤਾ ਜਾ ਸਕਦਾ ਹੈ। ਇਹ ਸੰਚਾਰ ਸਾਧਨ ਸਸਤਾ ਹੋਣ ਕਰਕੇ ਹਰ ਇੱਕ ਦੀ ਪਹੁੰਚ ਵਿੱਚ ਹੈ। ਧੰਨਵਾਦ ਜੀ। ਪਲੀਜ਼ ਕਮੈਂਟ ਕਰਕੇ ਦੱਸਣਾ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ।